ਇਹ ਜਿਹੜਾ ਆਪਣਾ ਦੋਰਾਹੇ ਵਿਖੇ ਹਸਪੀਟਲ ਬਣਿਆ, ਸਰਕਾਰੀ ਹਸਪੀਟਲ, ਉਹਦੀ ਇਮਾਰਤ ਖਾਲੀ ਪਈ ਆ ਬਿਲਕੁਲ। ਉੱਥੇ ਨਾ ਇਸ ਟਾਈਮ ਕੋਈ ਡਾਕਟਰ ਤਾਂ ਕੀ ਆ, ਉੱਥੇ ਕੋਈ ਵੀ ਨਹੀਂ ਹੈਗਾ ਜੀ। ਉਹਦੇ ਸੰਬੰਧ 'ਚ ਮੰਗ ਪੱਤਰ ਲੈ ਕੇ ਆਏ ਹਾਂ ਅਸੀਂ।
ਸਰਕਾਰ ਵੱਲੋਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਅਸੀਂ ਜੀ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਸਾਡੇ ਕੋਲ ਜਗ੍ਹਾ ਅਵੇਲੇਬਲ ਨਹੀਂ ਹੈ, ਸਾਡੇ ਕੋਲ ਬਿਲਡਿੰਗ ਅਵੇਲੇਬਲ ਨਹੀਂ ਹੈ, ਸਾਡੇ ਕੋਲ ਸਹੀ ਟਿਕਾਣੇ ਤੇ ਜਗ੍ਹਾ ਅਵੇਲੇਬਲ ਨਹੀਂ ਹੈ। ਇੱਥੇ ਸਾਰਾ ਕੁਝ
ਇਹ ਤਾਂ ਜੀ ਟਿਕਾਣੇ ਤੇ ਆ ਜੀ ਜਗ੍ਹਾ। ਹੁਣ ਤੁਹਾਨੂੰ ਪਤਾ ਹੀ ਹੈ ਕਿੰਨੀ ਲਾਗਤ ਨਾਲ ਪੈਸੇ ਲੱਗ ਕੇ ਜੀ ਤਿਆਰ ਹੋਇਆ ਹਸਪੀਟਲ ਜੀ।
ਹਾਂਜੀ।
ਪੂਰਾ ਦਸ ਕਰੋੜ ਦੀ ਲਾਗਤ ਨਾਲ ਇਹ ਹਸਪੀਟਲ ਤਿਆਰ ਹੋਇਆ ਜੀ।
ਦਸ ਕਰੋੜ ਤੁਸੀਂ ਥੋੜਾ ਸਮਝਦੇ ਹੋ ਕਿ ਸਰਕਾਰ ਜਿਹੜਾ ਢਿੱਡ ਸਮਝੀ ਜਾਂਦੀ ਹੈ ਵੀ ਕੋਈ ਨਹੀਂ, ਦਸ ਕਰੋੜ ਹੀ ਲੱਗਿਆ।
ਆਹ ਜੀ ਥੋੜਾ ਕਿੱਥੇ ਆ ਜੀ, ਪਬਲਿਕ ਦਾ ਹੀ ਇਹੀ ਟੈਕਸ ਲੈ ਕੇ ਜੀ ਹੁਣ ਇਹੀ ਸਾਡਾ ਹੀ ਖੂਨ ਨਿਚੋੜ ਕੇ ਕਰ- ਕਰਿਆ ਹੋਇਆ ਜੀ।
ਨਹੀਂ, ਤਿੰਨ ਚਾਰ ਸਾਲ ਤਾਂ ਉਹਨੂੰ ਬਣੇ ਨੂੰ ਨਹੀਂ ਹੋਏ। ਉਹ ਤਾਂ ਤੁਹਾਡੇ ਨਹੀਂ ਨਹੀਂ ਨਹੀਂ, ਤਿੰਨ ਚਾਰ ਮੈਂ ਇੱਥੇ ਹੀ ਹੁੰਦਾ ਸੀ ਉਦੋਂ ਤਹਿਸੀਲਦਾਰ ਹੁੰਦਾ ਸੀ ਮੈਂ, ਦੋ ਸਾਲ ਇੱਕੀ ਚ ਬਣੇ ਇੱਥੇ।
ਨਹੀਂ ਹੋ ਗਏ ਸਰ ਬੜੇ।
ਚਲੋ ਚ- ਉਹ ਗੱਲ 'ਚ ਕੁਝ ਨਹੀਂ ਹੈਗਾ। ਅਦਰਵਾਈਜ਼ ਚੱਲ ਜਦੋਂ ਬਿਲਡਿੰਗ ਬਣੀ ਹੋਈ ਹੈ ਤਾਂ ਚੱਲ ਪੈਣਾ ਚਾਹੀਦਾ, ਲੋਕਾਂ ਦਾ ਫਾਇਦਾ ਹੀ ਆ ਉਹਦੇ ਚ, ਸਰਕਾਰ ਦਾ ਵੀ ਫਾਇਦਾ, ਲੋਕਾਂ ਦਾ ਵੀ।
ਸਰ ਇੱਕੀ ਚ ਵੀ ਜੇ ਆਪਾਂ ਮੰਨ ਲਈਏ ਸਰ, ਚੌਵੀ ਚੱਲ ਪਿਆ ਜੀ, ਹੁਣ ਚੌਵੀ ਵੀ ਐਂਡ ਹੈ ਜੀ, ਪੱਚੀ ਆ ਗਿਆ ਸਮਝੋ।
ਚਲੋ ਉਹਨੂੰ ਉਹਨੂੰ ਹੁਣ ਮੈਂ ਮੈਂ ਇੰਟਰਵਿਊ ਤਾਂ ਕਰ ਦੂੰ ਤੁਸੀਂ ਮਤਲਬ ਅਹ, ਆਪਾਂ ਠੀਕ ਹੈ, ਆਪਾਂ ਕੋਸ਼ਿਸ਼ ਹੈ ਵੀ ਆਪਾਂ ਜਲਦੀ ਚੱਲ ਪਵੇ, ਉਹ ਸਾਰਿਆਂ ਦਾ ਹੀ ਫਾਇਦਾ ਉਹ 'ਚ।
ਸਰਕਾਰ
ਮੈਂ ਮੈਂ ਸਭ ਤੋਂ ਪਹਿਲਾਂ ਖੁਸ਼ ਹੋਊਂਗਾ ਜਿੱਦਣ ਉਹ ਅੱਜ, ਮੈਂ ਤਾਂ ਕਹਿੰਦਾ ਅੱਜ ਹੀ ਸ਼ਾਮ ਨੂੰ ਉੱਥੇ ਮਤਲਬ ਚਾਲੂ ਸਟਾਰਟ ਹੋ ਜਾਊ।
ਮਾਨਯੋਗ ਐਸਡੀਐਮ ਸਾਹਿਬ, ਅਸੀਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ ਜੀ।
ਮਿਹਰਬਾਨੀ, thank you.
Sir, ਇਹ ਅੱਜ ਕਿਸਾਨ ਯੂਨੀਅਨ ਵੱਲੋਂ ਤੁਹਾਡੇ ਕੋਲ ਇੱਕ ਮੰਗ ਪੱਤਰ ਦਿੱਤਾ ਗਿਆ ਜੀ, ਤੁਹਾਡੇ ਤੋਂ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਕੀ ਕਹਿਣਾ ਚਾਹੁੰਦੇ ਆ ਜੀ?
ਮੰਗ ਪੱਤਰ ਇਹ ਅਹ, ਦੋਰਾਹਾ ਵਿਖੇ ਜਿਹੜਾ ਸਰਕਾਰੀ ਹਸਪੀਟਲ ਨਵੀਂ ਬਿਲਡਿੰਗ ਬਣੀ ਹੋਈ ਆ, ਜੀਟੀ ਰੋਡ ਤੇ ਆ, ਉਹਦੇ ਸੰਬੰਧ ਚ ਹੀ ਹੈਗਾ। ਇਹ ਪਹਿਲਾਂ ਹੀ ਚੱਲ ਰਿਹਾ ਇਹਦੇ ਤੇ ਅਹ, ਇਹ ਬਿਲਡਿੰਗ ਬਣੀ ਨੂੰ ਥੋੜਾ ਟਾਈਮ ਹੋ ਗਿਆ ਤੇ ਹਜੇ ਉੱਥੇ ਸਟਾਫ ਵਗੈਰਾ ਦਾ ਪ੍ਰਬੰਧ ਤੇ ਉਹ ਹਜੇ ਨਹੀਂ ਸਰਕਾਰ ਵੱਲੋਂ, ਉਹ ਅੰਡਰ ਪ੍ਰੋਸੈਸ ਹੀ ਆ। ਤੇ ਉਹ ਮੈਂ ਵੀ ਕੱਲ ਕੱਲ ਹੀ ਕੱਲ ਦੀ ਤਰੀਕ 'ਚ ਹੀ ਦੁਬਾਰਾ ਰਿਮਾਈਂਡਰ ਐਸਐਮਓ ਸਾਹਿਬ ਨੇ ਇੱਕ ਪਿਛਲੇ ਮਹੀਨੇ ਡਿਟੇਲ ਜਿਹੜੀ ਜਿਹੜੀ ਇਕਵਿਪਮੈਂਟਸ ਉਹਨਾਂ ਨੂੰ ਜਿਹੜੀਆਂ ਪੋਸਟਾਂ ਚਾਹੀਦੀਆਂ ਨੇ ਉੱਥੇ, ਉਹ ਪੂਰਾ ਡਿਟੇਲ ਬਣਾ ਕੇ ਸਰਕਾਰ ਨੂੰ ਭੇਜੀ ਹੋਈ ਸੀਗੀ, ਉਹਨੂੰ ਇਹ ਫਾਰਵਰਡ ਕੀਤਾ। ਮੈਂ ਕੱਲ ਆਪਣੇ ਵੱਲੋਂ ਵੀ ਰਿਕਮੈਂਡੇਸ਼ਨ ਕਰਕੇ ਆਪਣੇ ਵੱਲੋਂ ਵੀ ਅਹ, ਮਤਲਬ ਅਹ, ਉਹਦੀ ਅਹ, ਪ੍ਰੋੜਤਾ ਕਰਦੇ ਹੋਏ ਉਹਨੂੰ ਸਰਕਾਰ ਨੂੰ ਅਹ, ਬੇਨਤੀ ਕੀਤੀ ਹੈ ਵੀ ਜਲਦੀ ਤੋਂ ਜਲਦੀ, ਕਿਉਂਕਿ ਬਿਲਡਿੰਗ ਹੈਗੀ ਆ ਤੇ ਹਸਪੀਟਲ ਚੱਲੇ, ਫਾਇਦਾ ਹੋਊਗਾ ਲੋਕਾਂ ਨੂੰ, ਉਹਨਾਂ ਫਾਇਦਾ ਹੀ ਆ ਉਹਦਾ।
ਸਰ, ਜਿਵੇਂ ਤੁਸੀਂ ਦੱਸਿਆ ਵੀ ਕੱਲ ਅਸੀਂ ਤਿਆਰ ਕਰਕੇ ਸਾਰਾ ਅ, ਜੋ ਵੀ ਡਿਮਾਂਡ ਸੀਗੀ ਹਸਪੀਟਲ ਦੀ, ਉਹ ਅਸੀਂ ਭੇਜਿਆ ਜੀ। ਸਰ,
ਨਹੀਂ, ਡਿਮਾਂਡ ਨਹੀਂ, ਹਸਪੀਟਲ ਤਾਂ ਬਣਿਆ ਹੋਇਆ, ਹਸਪੀਟਲ ਬਣਿਆ ਹੋਇਆ, ਉੱਥੇ ਉੱਥੇ ਸਟਾਫ ਹੀ ਹੋਣਾ, ਸਟਾਫ।
ਸਟਾਫ ਹੋਰ ਸਾਰਾ ਸਮਾਨ ਜਿਹੜਾ ਚਾਹੀਦਾ ਉੱਥੇ ਲੋੜੀਂਦਾ ਹਨਾ
ਹਾਂਜੀ ਹਾਂ, ਜਿਹੜੀ ਇਕਵਿਪਮੈਂਟ ਚਾਹੀਦੀ ਆ ਉਹ ਸਾਰਾ ਕੁਛ। ਹਾਂਜੀ ਹਾਂ,
ਸਰ, ਕਿੰਨੀ ਵਾਰੀ ਪਹਿਲਾਂ ਵੀ ਕੋਈ ਭੇਜਿਆ ਗਿਆ ਗਿਆ ਹੋਏਗਾ ਜੀ ਇਸ ਤਰ੍ਹਾਂ?
ਪਹਿਲਾਂ ਹਾਂ ਪ- ਜੋ ਚੱਲ ਰਹੀ ਹੈ ਪ- ਸਰਕਾਰ 'ਚ ਜਿਵੇਂ ਇੱਕ ਅ, ਇੱਕ ਪ੍ਰੋਸੀਜਰ ਹੁੰਦਾ ਉਵੇਂ ਉਹ ਚੱਲ ਰਹੀ ਹੈ ਪਹਿਲਾਂ ਤੋਂ ਹੀ। ਅ, ਜਿਹੜਾ ਖਤੋ ਖਿਤਾਬ ਪਹਿਲਾਂ ਚੱਲ ਹੀ ਰਿਹਾ ਸਾਰਾ, ਐਸਐਮਓ ਸਾਹਿਬ ਵੱਲੋਂ ਵੀ ਤੇ ਸਾਡੇ ਵੱਲੋਂ ਵੀ। ਪਹਿਲਾਂ ਇੱਕ ਵਾਰੀ ਮੰਗ ਪੱਤਰ ਇੱਕ ਦੋ ਵਾਰ ਮੇਰੇ ਕੋਲ ਆਇਆ, ਉਹ ਵੀ ਫਾਰਵਰਡ ਕਰਕੇ ਸਰਕਾਰ ਨੂੰ ਭੇਜੇ ਹੋਏ ਨੇ ਵੀ ਇਹਦੇ ਤੇ ਅ, ਜਲਦੀ ਕੋਈ ਫੈਸਲਾ ਲੈ ਲਿਆ ਜਾਵੇ।
ਸਰ, ਮਾੜਾ ਅ, ਆਪਾਂ ਅੰਦਾਜ਼ਾ ਕੋਈ ਦੱਸ ਸਕਦੇ ਹਾਂ ਵੀ ਹੁਣ ਤੱਕ ਕਿੰਨੇ ਮੰਗ ਪੱਤਰ ਆਪਾਂ ਨੂੰ ਮਿਲ ਚੁੱਕੇ ਨੇ ਜੀ ਇਸ ਇਮਾਰਤ ਨੂੰ ਲੈ ਕੇ?
ਨਹੀਂ ਨਹੀਂ, ਇਹ ਤਾਂ ਕੋਈ ਇਹ ਤਾਂ ਕੋਈ ਗੱਲ ਨਹੀਂ ਹੁੰਦੀ। ਸਾਰੇ ਮੰਗ ਪ- ਆਪਾਂ ਮਤਲਬ ਪ੍ਰੋਸੈਸ 'ਚ ਹੀ ਆ, ਉਹ ਆ ਜਾਣਾ, ਜਲਦੀ ਹੋ ਜਾਣਾ ਜਦੋਂ ਵੀ ਹੋ, ਮਤਲਬ ਜਲ- ਜਦੋਂ ਵੀ ਹੋ ਗਿਆ ਉਹ ਫਾਇਦਾ ਹੀ ਆ ਲੋਕਾਂ ਨੂੰ ਉਹਦਾ।
ਯਾਨੀ ਮੈਨੂੰ ਲੱਗਦਾ ਜੀ ਫਾਈਲ ਤਾਂ ਭਰ ਗਈ ਹੋਣੀ ਹੈ ਜੀ ਇੱਕ, ਕਿਉਂਕਿ ਤਿੰਨ ਚਾਰ ਸਾਲ ਹੋ ਗਏ ਜੀ ਮੰਗ ਪੱਤਰ ਆਉਂਦਿਆਂ ਨੂੰ।
ਨਹੀਂ, ਤਿੰਨ ਚਾਰ ਸਾਲ ਤਾਂ ਉਹਨੂੰ ਬਣੇ ਨੂੰ ਨਹੀਂ ਹੋਏ, ਉਹ ਤਾਂ ਤੁਹਾਡੇ ਤੋਂ ਨਹੀਂ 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 ਤਿੰਨ ਚਾਰ, ਮੈਂ ਇੱਥੇ ਹੀ ਹੁੰਦਾ ਸੀ ਉਦੋਂ ਤਹਿਸੀਲਦਾਰ ਹੁੰਦਾ ਸੀ ਮੈਂ, ਦੋ ਸਾਲ ਮੈਂ ਇੱਕੀ ਚ ਬਣਿਆ ਇੱਥੇ।
ਨਹੀਂ ਹੋ ਗਏ ਸਰ ਬਣੇ।
ਚਲੋ ਚ- ਉਹ ਗੱਲ ਚ ਕੁਝ ਨਹੀਂ ਹੈਗਾ, ਅਦਰਵਾਈਜ਼ ਚੱਲ ਜਦੋਂ ਬਿਲਡਿੰਗ ਬਣੀ ਹੋਈ ਹੈ ਤਾਂ ਚੱਲ ਪੈਣਾ ਚਾਹੀਦਾ, ਲੋਕਾਂ ਦਾ ਫਾਇਦਾ ਹੀ ਆ ਉਹਦੇ ਚ, ਸਰਕਾਰ ਦਾ ਵੀ ਫਾਇਦਾ, ਲੋਕਾਂ ਦਾ ਵੀ ਫਾਇਦਾ।
ਸਰ, ਇੱਕੀ ਚ ਵੀ ਜੇ ਆਪਾਂ ਮੰਨ ਲਈਏ ਸਰ, ਚੌਵੀ ਚੱਲ ਪਿਆ ਜੀ, ਹੁਣ ਚੌਵੀ ਵੀ ਐਂਡ ਹੈ ਜੀ, ਪੱਚੀ ਆ ਗਿਆ ਸਮਝੋ।
ਚਲੋ ਉਹਨੂੰ ਉਹਨੂੰ ਹੁਣ ਮੈਂ- ਮੈਂ ਇੰਟਰਵਿਊ ਤੱਕ ਕਾਹਨੂੰ ਤੁਸੀਂ ਮਤਲਬ ਅਹ, ਆਪਾਂ ਠੀਕ ਹੈ, ਆਪਾਂ ਕੋਸ਼ਿਸ਼ ਹੈ ਵੀ ਆਪਾਂ ਜਲਦੀ ਚੱਲ ਪਵੇ, ਉਹ ਸਾਰਿਆਂ ਦਾ ਹੀ ਫਾਇਦਾ ਉਹ 'ਚ।
ਕਾਰ
ਮੈਂ ਮੈਂ ਸਭ ਤੋਂ ਪਹਿਲਾਂ ਖੁਸ਼ ਹੋਊਂਗਾ ਜਿੱਦਣ ਉਹ ਅੱਜ, ਮੈਂ ਤਾਂ ਕਹਿੰਦਾ ਅੱਜ ਹੀ ਸ਼ਾਮ ਨੂੰ ਉੱਥੇ ਮਤਲਬ ਚਾਲੂ ਸਟਾਰਟ ਹੋ ਜੀ ਉਹ।
ਸਰ, ਉੱਥੇ ਇੱਕ ਧਰਨਾ ਵੀ ਲੱਗਿਆ ਸੀ ਜੀ, ਉਹ ਵੀ ਚੱਕ ਦਿੱਤਾ ਗਿਆ ਜੀ ਕੱਲ, ਉਹਦੇ ਬਾਰੇ ਸਰ ਥੋੜ੍ਹਾ।
ਅੱਛਾ, ਉਹਨਾਂ ਨੇ ਚੱਕ ਲਿਆ ਹੁਣ ਧਰਨਾ ਪਿਆ ਉੱਥੇ ਲੱਗਿਆ ਹੋਇਆ ਸੀ। ਹਾਂ, ਮੈਂ ਗਿਆ ਸੀ ਉਸ ਹੈ।
ਪੁਲਿਸ ਨੇ ਚੱਕਿਆ ਜੀ ਧੱਕੇ ਨਾਲ। ਪੁਲਿਸ ਨੇ ਚੱਕਿਆ ਜੀ ਧੱਕੇ ਨਾਲ।
ਅੱਛਾ, ਨਹੀਂ, ਮੇਰੀ ਨੌਲੇਜ ਨਹੀਂ ਉਹਦਾ। ਮੇਰੇ ਤਾਂ ਮੈਂ ਗਿਆ ਸੀ, ਉਹਨਾਂ ਨੂੰ ਮੈਂ ਬੇਨਤੀ ਕਰਕੇ ਆਇਆ ਸੀ, ਮੈਂ ਕਿਹਾ ਵੀ ਐਜੀਟੇਸ਼ਨ ਕਰਨਾ, ਉਹ ਉਹ ਮੈਨੂੰ ਦੱਸ ਰਹੇ ਸੀ ਮੈਡਮ, ਮੈਡਮ ਨੇ ਲਾਇਆ ਸੀ ਜਿਹੜਾ ਧਰਨਾ, ਉਹ ਕੀ ਸੀ ਉਹਨਾਂ ਦਾ ਨਾਮ ਆਪਣੀ ਕੁੜੀ ਦਾ, ਹਾਂ, ਨੀਤੂ ਸਿੰਘ ਨੇ।
ਹਾਂਜੀ, ਨੀਤੂ ਸਿੰਘ ਜੀ। ਹਾਂਜੀ
ਉਹਨਾਂ ਨੂੰ ਮੈਂ ਬੇਨਤੀ ਕੀਤੀ ਸੀ, ਮੈਂ ਕਿਹਾ ਵੀ ਚਲੋ ਐਜੀਟੇਸ਼ਨ ਆਪਣਾ, ਉਹ ਕਹਿੰਦੇ ਸਾਡਾ ਰਾਈਟ ਆ, ਮੈਂ ਕਿਹਾ ਬਿਲਕੁਲ ਰਾਈਟ ਆ, ਪਰ ਇਹ ਇੱਕ ਅਹ, ਆਪਾਂ ਉਹ- ਉਹੀ ਹੁੰਦਾ ਅਹ, ਮਤਲਬ ਅਹ, ਦਿਖਾਉਣਾ ਹੀ ਹੁੰਦਾ ਵੀ ਆਪਾਂ ਰੋਸ ਆਪਣਾ ਕਰ ਰਹੇ ਹਾਂ। ਤੇ ਮੈਂ ਕਿਹਾ ਵੀ ਮੈਂ ਵੀ ਬੇਨਤੀ ਕੀਤੀ ਸੀ ਨੂੰ ਵੀ ਇੰਨੇ ਇੱਥੇ ਬੈਠਣ ਦਾ ਨਹੀਂ, ਆਪਾਂ ਜਦ ਕਰ ਹੀ ਰਹੇ ਹਾਂ, ਮੈਨੂੰ ਦੋ ਤੁਸੀਂ ਮੈਮੋਰੰਡਮ ਆ ਦੇਖੋ ਅੱਜ ਕਿਸਾਨ ਯੂਨੀਅਨ ਨੇ ਦਿੱਤਾ, ਅੱਜ ਹੀ ਮੈਂ ਇਹ ਫਾਰਵਰਡ ਕਰ ਦੇਣਾ ਸਰਕਾਰ ਨੂੰ ਤੇ ਉਹਦੇ 'ਚ ਹੋ ਜਾਣਾ ਕੰਮ।
ਸਰ, ਇੱਕ ਲਾਸਟ ਤੇ ਪੁੱਛਣਾ ਜੀ ਬਸ।
ਹਾਂਜੀ ਹਾਂਜੀ।
ਸਰ, ਇਹ ਹੁਣ ਮੰਗ ਪੱਤਰ ਹੈ ਜਿਹੜਾ, ਇਹ ਆਪਾਂ ਕਿੱਥੇ ਭੇਜਾਂਗੇ ਜੀ, ਜਾਣੀ ਆਪਾਂ ਕਿੱਥੇ?
ਇਹ ਡੀ ਸਾਹਿਬ ਨੂੰ ਭੇਜੂੰਗਾ, ਡੀ ਸਾਹਿਬ ਦੇ ਥਰੂ ਸਰਕਾਰ ਨੂੰ ਜਾਊਗਾ।
ਸਰ, ਕਿੰਨੇ ਦਿਨ ਦੇ ਵਿੱਚ ਪਹੁੰਚ ਜੂਗਾ ਜੀ ਆਪਣੇ ਆਪਾਂ ਕਹਿ ਲਈਏ ਅਹ, ਆਪਣੇ?
ਇਹ ਇਹ ਗੱਲਾਂ ਦਾ ਕੀ ਫਾਇਦਾ, ਮਤਲਬ ਕਿੰਨੇ ਦਿਨ ਚ ਪਹੁੰਚ ਜੂਗਾ ਤੁਹਾਨੂੰ ਮੈਂ ਤੁਹਾਨੂੰ ਕੀ ਦੱਸੂਗਾ, ਮਤਲਬ ਅ- ਅੱਜ ਹੀ ਪੇਪਰ ਭੇਜ ਦਿਆ। Thank you, ਮਿਹਰਬਾਨੀ।
ਆ ਗਏ ਵੀਰ ਹੁਣੀ, ਆ ਗਏ ਸਮਰੋੜ ਜੀ। ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਸਬ ਡਿਵ- ਅਹ ਸਬ ਡਿਵੀਜ਼ਨ ਪਾਇਲ ਪਹੁੰਚੇ ਹੋ ਐਸਡੀਐਮ ਸਾਹਿਬ ਦੇ ਦਫ਼ਤਰ, ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਐਸਡੀਐਮ ਸਾਹਿਬ ਨੂੰ ਵਿਚਾਰ ਆਪਦੇ ਲੈ ਕੇ ਆਏ ਅੱਜ ਉਨੱਤੀ ਗਿਆਰਾਂ ਨੂੰ। ਅਹ ਇਹ ਜਿਹੜਾ ਆਪਣਾ ਦੋਰਾਹੇ ਵਿਖੇ ਹਸਪੀਟਲ ਬਣਿਆ ਸਰਕਾਰੀ ਹਸਪੀਟਲ, ਉਹਦੀ ਇਮਾਰਤ ਖਾਲੀ ਪਈ ਆ ਬਿਲਕੁਲ। ਉੱਥੇ ਨਾ ਇਸ ਟਾਈਮ ਕੋਈ ਡਾਕਟਰ ਤਾਂ ਕੀ ਆ, ਉੱਥੇ ਕੋਈ ਵੀ ਨਹੀਂ ਹੈਗਾ ਜੀ। ਉਹਦੇ ਸੰਬੰਧ ਚ ਮੰਗ ਪੱਤਰ ਲੈ ਕੇ ਆਏ ਹਾਂ ਅਸੀਂ। ਉਹ ਲਿਖਿਆ ਵੀ ਇਹਦਾ ਦਸ ਕਰੋੜ ਰੁਪਈਆ ਲਾਗਤ ਨੂੰ ਹੋਈ ਨਾਲ ਤਿਆਰ ਹੋਇਆ, ਪਰ ਉੱਥੇ ਇਸ ਟਾਈਮ ਕੋਈ ਨਹੀਂ ਹੈ। ਜੇ ਅਗਲਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਇਹ ਦੇਣਾ ਸੀ ਵੀ ਜੇ ਨਾ ਅਗਲੀ ਕਾਰਵਾਈ ਕੀਤੀ ਗਈ ਤਾਂ ਤਿੰਨ ਬਾਰਾਂ ਚੌਵੀ ਨੂੰ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਜਾਣਾ।
ਅਹ ਤੁਸੀਂ ਪਹਿਲਾਂ ਵੀ ਕਦੇ ਕੋਈ ਮੰਗ ਪੱਤਰ ਦਿੱਤਾ ਜੀ ਇਸ ਮੁੱਦੇ ਨੂੰ ਲੈ ਕੇ?
ਇਹ ਪਹਿਲਾਂ ਦਿੱਤਾ ਜੀ ਤੇਈ ਨੌ ਚੌਵੀ ਨੂੰ ਸਾਡੀ ਜਥੇਬੰਦੀ ਨੇ, ਉਹ ਤੇ ਕੋਈ ਹਜੇ ਤੱਕ ਸੁਣਵਾਈ ਨਹੀਂ ਹੋਈ।
ਤਾਂ ਤੁਹਾਡੀ ਜਥੇਬੰਦੀ ਵੱਲੋਂ ਪਹਿਲਾਂ ਵੀ ਮੰਗ ਪੱਤਰ ਦਿੱਤਾ ਗਿਆ ਸੀ, ਉਹਤੇ ਸੁਣਵਾਈ ਨਹੀਂ ਹੋਈ।
ਹਾਂਜੀ।
ਤੇ ਤੁਸੀਂ ਹੁਣ ਕਿੰਨੀ ਆਸ ਰੱਖਦੇ ਹੋ ਵੀ ਸੁਣਵਾਈ ਹੋਏ?
ਸੋ ਇਹ ਤਾਂ ਹੁਣ ਐਸਡੀਐਮ ਸਾਹਿਬ ਤੇ ਆ, ਬਾਕੀ ਸਰਕਾਰ ਤੇ ਆ।
ਕੀ ਨੁਕਸਾਨ ਕੀ ਹੋ ਰਹੇ ਨੇ ਜੀ, ਜਿਹੜਾ ਤੁਸੀਂ ਆਹ ਮੁੱਦਾ ਲੈ ਕੇ ਆਏ ਹੋ, ਇਹ ਕਿੰਨਾ ਜ਼ਰੂਰੀ ਹੈ?
ਇਹ ਜ਼ਰੂਰੀ, ਸੌ ਪਰਸੈਂਟ ਜ਼ਰੂਰੀ ਹੋਇਆ ਜੀ। ਉੱਥੇ ਹੁਣ ਆਪ- ਆਪਣੇ ਹਰੇਕ ਗਰੀਬ ਭੈਣ ਨੂੰ ਸਹੂਲਤ ਮਿਲੂਗੀ ਕੋਈ, ਚਲੋ ਹੋਰ ਬਾਕੀ ਕਰਮਚਾਰੀ ਰਹਿਣਗੇ ਉਹਨਾਂ ਦਾ ਹੋ ਗਿਆ, ਫਿਰ ਆਪਣੇ ਜਿਹੜੇ ਮੁਲਾ- ਅਹ, ਅਹ, ਇਲਾਜ ਲਈ ਜਾਣਗੇ ਉਹਨਾਂ ਨੂੰ ਸਹੂਲਤ ਮਿਲੂਗੀ ਸਰਕਾਰੀ।
ਥੋੜਾ ਹੋਰ ਦੱਸੋ ਪ੍ਰਧਾਨ ਜੀ, ਥੋੜਾ ਹੋਰ ਦੱਸੋ ਕਿੰਨਾ ਇੱਕ ਹਸਪਤਾਲ ਦੀ ਮਹੱਤਤਾ। ਤੁਸੀਂ ਜਿਵੇਂ ਬੜੀ ਵਧੀਆ ਜਗ੍ਹਾ ਤੇ ਬਣਿਆ ਹੈ, ਜੀਟੀ ਰੋਡ ਦੇ ਉੱਪਰ ਹੈ, ਇਹ ਤੋਂ ਕਿੰਨਾ ਫਾਇਦਾ ਮਿਲ ਸਕਦਾ ਜੀ ਪਬਲਿਕ ਨੂੰ ਜਾਂ ਆਪਾਂ ਕਹਿ ਲਈਏ ਸਮਾਜ ਨੂੰ?
ਹਾਂਜੀ। ਹਾਂਜੀ। ਸਮਾਜ ਨੂੰ ਪੂਰਾ ਫਾਇਦਾ ਹੋਣਾ ਜੀ, ਇਹ ਤੋਂ ਸੌ ਪਰਸੈਂਟ ਹੋਣਾ ਫਾਇਦਾ। ਅਹ ਦੇਖੋ, ਸ- ਇਹਨਾਂ ਆਪਣੇ ਉੱਥੇ ਮੁਲਾਜ਼ਮ ਰਹਿਣਗੇ, ਉਹ ਵੀ ਉਹਨਾਂ ਦਾ ਵੀ ਰੁਜ਼ਗਾਰ ਚੱਲਣਾ, ਬਾਕੀ ਹੋਰ ਕਰ
ਬਿਲਕੁਲ, ਕਿਸੇ ਨੂੰ ਰੁਜ਼ਗਾਰ ਮਿਲੂ, ਕਿਸੇ ਨੂੰ ਇਲਾਜ ਮਿਲੂਗਾ।
ਹਾਂ।
ਤੇ ਅਹ, ਇੱਕ ਨਾਲੇ ਹੈ ਵੀ ਰੋਡ ਦੇ ਉੱਤੇ ਹੈ, ਜੇ ਕੋਈ ਪੇਸ਼ੈਂਟ ਕੋਈ ਐਕਸੀਡੈਂਟ ਹੁੰਦਾ ਹੈ ਉਹ ਜਲਦੀ ਪਹੁੰਚ ਸਕਦਾ ਹੈ ਜੀ।
ਹਾਂ, ਹੁਣ ਜਿਹੜਾ ਕੋਈ ਵੱਡੇ ਹਸਪੀਟਲ 'ਚ ਨਹੀਂ ਇਲਾਜ ਕਰਾ ਸਕਦਾ, ਜੋ ਆਮ ਆਪਣਾ ਘਰੇਲੂ ਛੋਟੇ ਪਰਿਵਾਰ ਨੇ, ਉਹਨਾਂ ਨੂੰ ਉੱਥੇ ਫ੍ਰੀ ਇਲਾਜ ਮਿਲੂਗਾ, ਸਹੂਲਤ ਵਧੂ, ਸ਼ਹਿਰ ਦਾ ਨਾਂ ਉੱਚਾ ਹੋਊਗਾ, ਰੋਜ਼ਗਾਰ ਮਿਲੂਗਾ ਸਾਰਿਆਂ ਨੂੰ। ਇਹ
ਦੇਖੋ, ਪੰਜਾਬ ਸਰਕਾਰ ਹੈ ਜਿਹੜੀ, ਮਾਨ ਸਾਹਿਬ, ਉਹ ਤਾਂ ਬੜੀਆਂ ਵੱਡੀਆਂ ਵੱਡੀਆਂ ਦਲੀਲਾਂ ਦਿੰਦੇ ਨੇ ਹੈਲਥ ਦੇ ਇਸ਼ੂ ਨੂੰ ਲੈ ਕੇ। ਉਹ ਕਹਿੰਦੇ ਨੇ ਅਸੀਂ ਪੰਜਾਬ ਦੇ ਵਿੱਚ ਘਰ ਘਰ ਤੱਕ ਇਲਾਜ ਪਹੁੰਚਾਤਾ, ਵੀ ਮੁਹੱਲਾ ਕਲੀਨਿਕ ਬਣਾਏ ਨੇ ਜੀ।
ਨਹੀਂ, ਕਹਿਣ ਦੀਆਂ ਤਾਂ ਬਹੁਤ ਗੱਲਾਂ ਹੁੰਦੀਆਂ ਨੇ ਵੱਡੀਆਂ ਜੀ, ਅਜੇ ਤੱਕ ਐਸਾ ਕੁਝ ਨਹੀਂ ਹੋਇਆ ਜੀ। ਪਿੰਡਾਂ 'ਚ ਤਾਂ ਕਿੱਥੇ, ਅਜੇ ਤਾਂ ਸ਼ਹਿਰਾਂ 'ਚ ਵੀ ਨਹੀਂ ਪਹੁੰਚਿਆ ਜੀ।
ਅਹ, ਇਹ ਕਾਰਨ ਕੀ ਸਮਝਦੇ ਹੋ, ਕਿਉਂ ਨਹੀਂ ਚੱਲ ਪਾ ਰਿਹਾ ਜੀ ਹਸਪਤਾਲ? ਕੋਈ ਹਸਪਤਾਲ ਦੀ ਬਿਲਡਿੰਗ ਅਧੂਰੀ ਹੈ ਜਾਂ ਕੀ ਗੱਲ ਹੈ?
ਇਹ ਸਾਰੀਆਂ ਹੀ ਸਰਕਾਰਾਂ ਦੀਆਂ ਕਮਜ਼ੋਰੀਆਂ ਨੇ, ਮਾੜੀਆਂ ਨੀਤੀਆਂ ਨੇ।
ਹੋਰ ਕੀ ਕਾਰਨ ਸਮਝਦੇ ਹੋ ਕੋਈ ਤੁਸੀਂ, ਹੋਰ ਵੀ ਕਾਰਨ ਸਮਝਦੇ ਹੋ ਜੀ?
ਨਹੀਂ, ਇਹੀ ਹੋ ਸਕਦਾ ਜੀ, ਡਾਕਟਰਾਂ ਦੀ ਘਾਟ ਹੋ ਸਕਦੀ ਆ, ਭਰਤੀ ਡਾਕਟਰਾਂ ਦੀ ਨਵਿਆਂ ਦੀ ਹੋਵੇ ਜੀ, ਉੱਥੇ ਪਹੁੰਚੇ, ਸਾਰਾ ਸਟਾਫ ਪਹੁੰਚੇ।
ਪ੍ਰਧਾਨ ਜੀ, ਇੱਕ ਧਰਨਾ ਵੀ ਲੱਗਿਆ ਸੀ ਉੱਥੇ ਅਹ, ਕ- ਦੋ ਜਾਂ ਤਿੰਨ ਦਿਨ ਪਹਿਲਾਂ, ਛੱਬੀ ਨਵੰਬਰ ਨੂੰ ਸਟਾਰਟ ਹੋਇਆ ਸੀ ਧਰਨਾ ਤੇ ਕੱਲ ਪੁਲਿਸ ਵੱਲੋਂ ਉਹ ਧਰਨਾ ਜਿਹੜਾ ਵੀ ਸਵੇਰੇ ਸਾਝਰੇ ਚੱਕ ਦਿੱਤਾ ਗਿਆ ਸੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੁਝ?
ਠੀਕ। ਨਹੀਂ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਜਿਹੜਾ ਸਾਡਾ ਹੋਊਗਾ ਅਸੀਂ ਉਹਦੇ ਬਾਰੇ ਹੀ ਕਹਾਂਗੇ।
ਦੇਖੋ, ਉੱਥੇ ਵੀ ਤੁਹਾਡੀ ਯੂਨੀਅਨ ਦੇ ਅਹ, ਬਹੁਤ ਸਾਰੇ ਆਪਣੇ ਪਹੁੰਚੇ ਸੀਗੇ ਅ, ਅਹੁਦੇਦਾਰ ਤੇ ਵਰਕਰ ਸਾਹਿਬਾਨ, ਤੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਸੀ ਉਸ ਧਰਨੇ ਦੇ ਵਿੱਚ।
ਠੀਕ। ਠੀਕ ਹੈ ਜੀ। ਨਹੀਂ, ਅਸੀਂ ਉੱਥੇ ਪਹੁੰਚੇ ਨਹੀਂ, ਅਸੀਂ ਉਸ ਬਾਰੇ ਕੋਈ ਦਲੀਲ ਦੇ ਨਹੀਂ ਸਕਦੇ।
ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਤਾਂ ਇਹੀ ਮੈਸੇਜ ਆ ਵੀ ਸਾਡਾ ਸਾਥ ਦਿਓ, ਸਾਰਿਆਂ ਦਾ ਇਨਸਾਫ ਹੋਵੇ। ਸਾਡੀ ਇਹੀ ਮੰਗ ਆ, ਹੱਥ ਬੰਨ੍ਹ ਕੇ ਸਰਕਾਰ ਨੂੰ ਮੰਗ ਕਰਦੇ ਆ ਵੀ ਇਹ ਜਲਦੀ ਤੋਂ ਜਲਦੀ ਮੁਹੱਈਆ ਕਰਾਈ ਜਾਵੇ।
ਸਰਦਾਰ ਜੀ, ਤੁਸੀਂ ਅੱਜ ਐਸਡੀਐਮ ਦਫ਼ਤਰ ਪਾਇਲ ਪਹੁੰਚੇ ਹੋ, ਯੂਨੀਅਨ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅਸੀਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਵੀ ਸਾਡਾ ਜਿਹੜਾ ਅਸੀਂ ਮੰਗ ਪੱਤਰ ਲੈ ਕੇ ਆਏ ਹਾਂ ਜੀ ਐਸਡੀਐਮ ਸਾਹਿਬ ਨੂੰ, ਇਹ ਗਾਹਾਂ ਆਪਣੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਦੋਰਾਹਾ ਜੀ ਆਪਣੇ ਹਸਪੀਟਲ 'ਚ ਹੁਣ ਤੱਕ ਸਟਾਫ ਨਹੀਂ ਆਇਆ, ਵੀ ਜੀ ਸਟਾਫ ਪਹੁੰਚਣਾ ਚਾਹੀਦਾ। ਹੁਣ ਮਾੜਾ ਬੰਦਾ ਤਾਂ ਇਲਾਜ ਹੀ ਨਹੀਂ ਕਰਾ ਸਕਦਾ ਜੀ। ਬੜੇ ਬੜੇ ਹਸਪੀਟਲ ਨੇ, ਲੱਖ ਲੱਖ ਰੁਪਈਆ ਮੰਗਦੇ ਨੇ। ਜੇ ਉਹ ਤ- ਸਹੂਲਤ ਮਿਲੂਗੀ ਤਾਂ ਜੀ ਜਿਹੜੇ ਗਰੀਬ ਬੰਦੇ ਨੇ ਉਹਨਾਂ ਦਾ ਬਹੁਤ ਵਧੀਆ ਯਾਨੀ ਜੀ ਹਾਂ ਜੀ ਹੋਊਗਾ ਸੰਯੋਗ।
ਤੁਸੀਂ ਕਹਿੰਦੇ ਹੋ ਮਾੜਾ ਬੰਦਾ ਇਲਾਜ ਨਹੀਂ ਕਰਾ ਸਕਦਾ, ਲੇਕਿਨ ਸਰਕਾਰਾਂ ਤਾਂ ਕਹਿੰਦੀਆਂ ਨੇ ਇਲਾਜ ਅਸੀਂ ਘਰ ਘਰ ਤੱਕ ਪਹੁੰਚਾਤਾ ਜੀ।
ਨਾ ਜੀ, ਕਾਹਨੂੰ ਪਹੁੰਚਿਆ ਜੀ? ਹੁਣ ਉੱਥੇ ਤਾਂ ਸਟਾਫ ਹੀ ਨਹੀਂ ਹੈਗਾ ਜੀ। ਦੋ ਸਾਲ ਦੇ ਡੇਢ ਸਾਲ ਹੋ ਗਿਆ ਜੀ ਹਸਪੀਟਲ ਨੂੰ ਤਿਆਰ ਹੋਏ ਨੂੰ, ਦਸ ਕਰੋੜ ਦੀ ਲਾਗਤ।
ਵੱਧ ਹੋ ਗਿਆ ਜੀ, ਡੇਢ ਸਾਲ ਘੱਟੋ ਘੱਟ ਚਾਰ ਸਾਲ ਹੋ ਗਏ ਮੈਨੂੰ।
ਹਾਂ ਜੀ, ਵੱਧ ਹੋ ਗਿਆ। ਹਾਂ ਜੀ, ਉੱਥੇ ਸਟਾਫ ਨਹੀਂ ਹੈਗਾ ਜੀ ਹਾਲ ਤੱਕ। ਜੇ ਸਟਾਫ ਹੋਊਗਾ ਜੀ ਤਾਂ ਹੀ ਇਲਾਜ ਹੋਊਗਾ ਜੀ। ਹੁਣ ਪ੍ਰਾਈਵੇਟ ਕਮਜ਼ੋਰ ਬੰਦਾ ਜੀ ਹੁਣ ਚਾਰ ਪੰਜ ਸੌ ਦਿਹਾੜੀ ਪ੍ਰਾਈਵੇਟ ਕੀ ਕਰਾਊਗਾ?
ਦੇਖੋ, ਅਹ,
ਕਿਸੇ ਮਾੜੇ ਉਹ ਕਿਸੇ ਡਾਕਟਰ ਕੋਲ ਚਲੇ ਜਾਓ ਜੀ, ਹਜ਼ਾਰ ਰੁਪਇਆ ਫੀਸ ਲੈ ਲੈਂਦਾ।
ਨਾਲੇ ਇੱਕ ਹੋਰ ਵੀ ਗੱਲ ਹੈ ਜੀ, ਜਿਹੜੀ ਸਿਹਤ ਸਹੂਲਤ ਹੈ, ਐਜੂਕੇਸ਼ਨ ਹੈ, ਇਹ ਤਾਂ ਮੇਨ ਮੁੱਢਲੀ ਸਹੂਲਤਾਂ ਦੇ ਵਿੱਚ ਆਉਂਦੇ ਨੇ ਦੋਏ।
ਹਾਂ ਜੀ, ਹਾਂ ਜੀ। ਇਹ ਮੈਡੀਕਲ ਤਾਂ ਜ਼ਰੂਰੀ ਹੈ ਜੀ ਆਪਾਂ ਨੂੰ।
ਜੇ ਅੱਜ ਸਾਨੂੰ ਅਸੀਂ ਇੱਕੀਵੀਂ ਸਦੀ ਦੇ ਵਿੱਚ ਪਹੁੰਚ ਗਏ, ਅਸੀਂ ਅੱਜ ਇੱਕੀਵੀਂ ਸਦੀ 'ਚ ਪਹੁੰਚ ਗਏ, ਸਾਨੂੰ ਅੱਜ ਅਸੀਂ ਮੈਡੀਕਲ ਜਿਹੜੇ ਮੁੱਢਲੀਆਂ ਸਹੂਲਤਾਂ ਨੇ ਉਹਨਾਂ ਨੂੰ ਦੱਸ ਰਹੇ ਹਾਂ।
ਹਾਂ ਜੀ, ਮੈਡੀਕਲ ਨੂੰ ਤਰਸ ਰਿਹਾ ਤਾਂ ਜ਼ਰੂਰੀ ਹੈ ਜੀ। ਆਮ ਬੰਦਾ ਜਿਹੜਾ ਹੁਣ ਦ- ਦ- ਪੈਸੇ ਵਾਲਾ ਉਹਦੇ ਜੀ ਆਪਦਾ ਅਪੋਲੋ ਚਲੇ ਜਾਊ, ਕਿੱਥੇ ਚਲੇ ਜਾਊ, ਸਿੱਧੂ ਚਲੇ ਜਾਊਗਾ ਜੀ। ਉੱਥੇ ਤਾਂ ਹੁਣ ਜਿਹੜਾ ਗਰੀਬ ਬੰਦਾ ਉਹ ਕਿੱਥੇ ਚਲੇ ਜਾਊਗਾ ਜੀ? ਉਹ ਤਾਂ ਐਂਟਰ ਹੋਣ ਦੇ ਹੀ ਦੋ ਹਜ਼ਾਰ ਰੁਪਇਆ ਲੈਂਦੇ ਨੇ ਜੀ ਅੰਦਰ। ਇਲਾਜ ਤਾਂ ਬਾਅਦ 'ਚ ਸ਼ੁਰੂ ਹੁੰਦਾ ਜੀ।
ਦੇਖੋ ਜੀ, ਆਮ ਤੌਰ ਤੇ ਸਰਕਾਰ ਵੱਲੋਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਅਸੀਂ ਜੀ ਕੰਮ ਕਰਨਾ ਚਾਹੁੰਦੇ ਹਾਂ ਲੇਕਿਨ ਸਾਡੇ ਕੋਲ ਜਗ੍ਹਾ ਅਵੇਲੇਬਲ ਨਹੀਂ ਹੈ, ਸਾਡੇ ਕੋਲ ਬਿਲਡਿੰਗ ਅਵੇਲੇਬਲ ਨਹੀਂ ਹੈ, ਸਾਡੇ ਕੋਲ ਸਹੀ ਟਿਕਾਣੇ ਤੇ ਜਗ੍ਹਾ ਅਵੇਲੇਬਲ ਨਹੀਂ ਹੈ। ਇੱਥੇ ਸਾਰਾ ਕੁਝ ਹੈ।
ਇਹ ਤਾਂ ਜੀ ਟਿਕਾਣੇ ਤੇ ਹੈ ਜੀ ਜਗ੍ਹਾ। ਹੁਣ ਤੁਹਾਨੂੰ ਪਤਾ ਹੀ ਹੈ ਕਿੰਨੀ ਲਾਗਤ ਨਾਲ ਪੈਸੇ ਲੱਗ ਕੇ ਜੀ ਤਿਆਰ ਹੋਇਆ ਹਸਪੀਟਲ ਜੀ।
ਹਾਂਜੀ ਹਾਂਜੀ
ਪੂਰਾ ਦਸ ਕਰੋੜ ਦੀ ਲਾਗਤ ਨਾਲ ਇਹ ਹਸਪੀਟਲ ਤਿਆਰ ਹੋਇਆ ਜੀ।
ਦਸ ਕਰੋੜ ਤੁਸੀਂ ਥੋੜਾ ਸਮਝਦੇ ਹੋ ਵੀ ਸਰਕਾਰ ਜਿਹੜਾ ਢਿੱਡ ਸਮਝੀ ਜਾਂਦੀ ਹੈ ਵੀ ਕੋਈ ਨਹੀਂ ਦਸ ਕਰੋੜ ਹੀ ਲੱਗਿਆ।
ਆਹ ਜੀ ਥੋੜਾ ਕਿੱਥੇ ਆ ਜੀ? ਪਬਲਿਕ ਦਾ ਹੀ ਜਿਹੜੀ ਟੈਕਸ ਲੈ ਕੇ ਜੀ ਹੁਣ ਇਹੀ ਸਾਡਾ ਹੀ ਖੂਨ ਨਿਚੋੜ ਕੇ ਕਰ- ਕਰਿਆ ਹੋਇਆ ਜੀ। ਜੇ ਚੱਲੇ ਉਹ ਹਸਪੀਟਲ ਚੱਲੇ ਜੀ, ਕਿੰਨੀਆਂ ਸਹੂਲਤਾਂ ਮਿਲਣ ਆਪਣੇ ਸਾਰੇ ਇਲਾਕੇ ਨੂੰ ਜੀ, ਕਿੰਨਾ ਕਿੰਨਾ ਫਾਇਦਾ ਹੋਵੇ। ਹੁਣ ਗਰੀਬ ਬੰਦਾ ਕਿਹੜਾ ਚਾਰ ਪੰਜ ਸੌ ਵਾਲਾ ਕਿੱਥੇ ਇਲਾਜ ਕਰਾ ਲੂਗਾ ਜੀ? ਉੱਕਣੇ ਮਰ ਮੁਰ ਜਾਂਦਾ ਜੀ।
ਦੇਖੋ, ਤੁਸੀਂ ਵਧੀਆ ਤਜਰਬੇਕਾਰ ਬੰਦੇ ਲੱਗ ਬੰਦੇ ਹੋ ਤੇ ਤੁਸੀਂ ਇਹਦੇ ਵਰਗੀ ਅ, ਕਿਤੇ ਇਮਾਰਤ ਦੇਖੀ ਹੈ? ਇਹਦੇ ਜਿੱਡੀ ਸ਼ਾਨਦਾਰ ਇਮਾਰਤ ਕਿੰਨੇ ਵਧੀਆ ਪੁਆਇੰਟ ਤੇ ਬਣੀ ਆ ਪੰਜਾਬ ਦੇ ਵਿੱਚ ਸਾਰੀ, ਕਿਸੇ ਹੋਰ ਨੇ ਦੇਖੀ ਹੋਵੇ ਕਦੇ?
ਨਾ ਜੀ, ਕਦੇ ਨਹੀਂ ਦੇਖੀ ਜੀ। ਨਹੀਂ ਦੇਖੀ ਜੀ। ਨਾ ਜੀ, ਅਸੀਂ ਨਹੀਂ ਦੇਖੀ ਜੀ।
ਇਹ ਇਹਦਾ ਕਿੰਨਾ ਵਧੀਆ ਫਾਇਦਾ ਲਿਆ ਜਾ ਸਕਦਾ ਗਵਰਨਮੈਂਟ ਤੋਂ।
ਪੂਰਾ ਵਧੀਆ ਫਾਇਦਾ ਲਿਆ ਜਾ ਸਕਦਾ ਜੀ, ਲੋਕਾਂ ਨੂੰ ਸਹੂਲਤਾਂ ਮਿਲਣ ਜੀ ਵੱਧ ਤੋਂ ਵੱਧ।
ਲੋਕਾਂ 'ਚ ਕਿੰਨਾ ਕੁ ਦੁੱਖ ਤੁਸੀਂ ਮਹਿਸੂਸ ਕਰਦੇ ਹੋ? ਲੋਕ ਇਸ ਇਹ ਇਸ ਚੀਜ਼ ਨੂੰ ਜਦੋਂ ਦੇਖਦੇ ਨੇ, ਸੁਣਦੇ ਨੇ, ਮਹਿਸੂਸ ਕਰਦੇ ਨੇ, ਕੀ ਲੋਕ ਕਿੰਨਾ ਕੁ ਦੁੱਖ ਮਹਿਸੂਸ ਕਰਦੇ?
ਬਹੁਤ ਔਖਾ ਜੀ, ਇਲਾਕੇ 'ਚ ਦੁ- ਦੁੱਖ ਆ ਜੀ ਸਾਰੇ 'ਚ, ਸਾਰੇ ਇਲਾਕੇ 'ਚ ਦੁ- ਪੂਰਾ ਦੁੱਖ ਜੀ।
ਅਹ ਤੁਸੀਂ ਫਿਰ ਇਹਦੇ ਲਈ ਕੋਈ ਸਟਰੋਂਗ ਸਟੈਪ ਕਿਉਂ ਨਹੀਂ ਲੈਂਦੇ? ਦੇਖੋ, ਦਰ- ਅਹ ਦਰਖਾਸਤਾਂ ਦੇ ਕੇ ਤਾਂ ਬਥੇਰੇ ਜ- ਲੋਕ ਤੁਰ ਜਾਂਦੇ ਨੇ।
ਇਹ ਜੀ ਹੁਣ ਅਸੀਂ ਆਹ ਸਟੈਪ ਜੀ, ਅਸੀਂ ਹੁਣ ਜੇ ਨਾ ਇਹਨਾਂ ਨੇ ਆਹ ਐਸਡੀਐਮ ਸਾਹਿਬ ਕਾਰਵਾਈ ਕੀਤੀ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਚਲੋ ਨਾ ਇਹ ਕੰਮ ਕਰਨਾ ਪਵੇ ਜੀ, ਉਹ ਸਾਡਾ ਕੰਮ ਕਰ ਦੇਵੇ ਜੀ, ਨਹੀਂ ਫਿਰ ਅਸੀਂ ਜੀ ਪੱਕਾ ਧਰਨਾ ਲਾਵਾਂਗੇ ਜੀ ਤਿੰਨ ਤਰੀਕ ਨੂੰ ਜੀ।
ਕਾਰਵਾਈ ਕੀਤੀ ਤਿੰਨ ਤਰੀਕ।
ਇੱਕ ਉੱਥੇ ਧਰਨਾ ਲੱਗਿਆ ਵੀ ਸੀਗਾ ਜੀ, ਸਿਆਸਤ ਤੋਂ ਉੱਪਰ ਉੱਠ ਕੇ ਬਹੁਤ ਸਾਰੇ ਲੋਕ ਉਹਦੇ ਵਿੱਚ ਸ਼ਾਮਲ ਹੋਏ ਸੀ, ਤੇ ਉਹ ਧਰਨੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹ ਦੋ ਦਿਨ ਤਿੰਨ ਦਿਨ ਧਰਨਾ ਚੱਲਿਆ ਤੇ ਉਹ ਚੱਕਤਾ ਪੁਲਿਸ ਨੇ, ਉਹਦੇ ਬਾਰੇ ਕੁਝ ਕਹਿਣਾ?
ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ ਜੀ, ਜਦ ਆਪਾਂ ਨੂੰ ਪਤਾ ਨਹੀਂ ਜੀ ਇੱਥੇ।
ਅਹ,
ਹਾਂ ਜੀ, ਉਹ ਲੋਕਲ ਬੰਦੇ ਕਿਹਦਾ ਹੋਊਗਾ ਕੀ ਸਾਨੂੰ ਪਤਾ ਨਹੀਂ ਜੀ ਉਹਦੇ ਬਾਰੇ, ਧਰਨੇ ਬਾਰੇ ਕੋਈ ਪਤਾ ਨਹੀਂ।
ਅਹ, ਦੇਖੋ, ਉਹ ਜਿਵੇਂ ਪੁਲਿਸ ਨੇ ਚੱਕਿਆ, ਉਸ ਪੁਆਇੰਟ ਤੇ ਕੁਝ ਕਹਿਣਾ ਚਾਹੁੰਦੇ ਹੋ ਵੀ ਜੇ ਕੋਈ ਵੀ ਬੰਦਾ ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਚੱਕਿਆ ਹੈ, ਮੈਂ ਤੁਹਾਨੂੰ ਦੱਸ ਰਿਹਾ ਵੀ ਗੱਲ ਵੀ ਚੱਕਿਆ ਵੀ ਇਸ ਤਰ੍ਹਾਂ ਚੱਕਣਾ ਠੀਕ ਮੰਨਦੇ ਹੋ ਤੁਸੀਂ ਵੀ ਪੁਲਿਸ ਨੂੰ ਐ ਚੱਕ ਦੇਣਾ ਚਾਹੀਦਾ?
ਨਾ ਜੀ, ਆਪਾਂ ਨੂੰ ਪਤਾ ਨਹੀਂ ਜੀ ਕਿਸੇ ਗੱਲ ਦਾ। ਹਾਂ ਜੀ। ਨਾ ਜੀ, ਆਪਾਂ ਤਾਂ ਠੀਕ ਮੰਨਦੇ ਨਹੀਂ ਜੀ। ਉਹ ਕਿਹੜਾ ਉਹ ਕਿਹੜਾ ਜੀ ਉਹਦਾ ਸ਼ਾਂਤਮਈ ਉਹਦਾ ਸ਼ਾਂਤਮਈ ਧਰਨਾ ਲਾਇਆ ਹੋਇਆ ਸੀਗਾ ਜੀ, ਸ਼ਾਂਤਮਈ ਤਾਂ ਕੋਈ ਵੀ ਲਾ ਸਕਦਾ ਜੀ।
ਵੀ ਜਿਹੜਾ ਬੰਦਾ ਆਪਣੀ ਅੱਜ ਆਪਣੀ ਮੰਗ ਤੇ ਜੇ ਜੇ ਕਿਸੇ ਨੇ ਕ੍ਰਾਈਮ ਕੀਤਾ ਵੀ ਹੈ, ਹੁਣ ਤੁਸੀਂ ਦਸ ਜਣੇ ਹੋ, ਤੁਹਾਡੇ ਚੋਂ ਇੱਕ ਬੰਦੇ ਨੇ ਕਿਸੇ ਨੇ ਕ੍ਰਾਈਮ ਕੀਤਾ, ਇਹਦਾ ਮਤਲਬ ਇਹ ਥੋੜਾ ਵੀ ਸਾਰਿਆਂ ਨੂੰ ਚੱਕ ਲੈਣਾ।
ਹਾਂ ਜੀ, ਆਪਦੀ ਮੰਗ ਤਾਂ ਆਪਾਂ ਹਾਂ ਉਹ ਸਾਰਿਆਂ ਨੂੰ ਥੋੜ੍ਹਾ ਜੀ। ਹਾਂ ਜੀ, ਹਾਂ ਜੀ।
ਬਾਕੀ ਤਾਂ ਬੈਠੇ ਨੇ ਤਾਂ ਬੈਠੇ ਰਹਿੰਦੇ ਨੇ ਭਾਈ।
ਹੁਣ ਐਸਡੀਐਮ ਮਾਨ ਸਾਹਿਬ ਨੂੰ ਵੀ ਅਸੀਂ ਤਾਂ ਹੀ ਮੰਗ ਪੱਤਰ ਦੇਣ ਆਇਆ ਜੀ ਵੀ ਬਸ ਅਸੀਂ ਤਾਂ ਜੀ ਹੁਣ ਆਪਦੀ ਆਵਾਜ਼ ਉਠਾਉਣੇ ਆਇਆ ਜੀ ਸ਼ਾਂਤੀ ਨਾਲ ਵੀ ਜੀ ਇਹ ਕਰਿਆ ਚਾਲੂ ਕਰਿਆ ਜਾਵੇ ਜੀ।
ਕੋਈ ਪਬਲਿਕ ਨੂੰ
ਉੱਥੇ ਮੰਗਣ ਦੀ ਆਪਾਂ ਨੂੰ ਬੈਠਣ ਦੀ ਲੋੜ ਹੀ ਨਾ ਪਵੇ ਜੇ ਇਹ ਕੰਮ ਕਰਦੇ ਨੇ ਜੀ।
ਆਹ ਕੋਈ ਕਿਹੜਾ ਸ਼ੌਂਕ ਨਾਲ ਬੈਠ ਰਿਹਾ,
ਨਾ ਜੀ, ਕੋਈ ਸ਼ੌਂਕ ਨਾਲ ਨਹੀਂ ਬਹਿੰਦਾ ਜੀ,
ਕੋਈ ਵਿਹਲੇ ਨਹੀਂ ਨਹੀਂ ਇਸ ਟਾਈਮ
ਵਿਹਲਾ ਥੋੜੀ ਆ, ਤੁਸੀਂ ਵੀ ਕਿਤੇ ਵਿਹਲੇ ਥੋੜੀ ਆ, ਕੰਮ ਕਰਨ ਵਾਲੇ ਸਾਰੇ ਆਪਾਂ ਹੈਗੇ ਆ,
ਕੋਈ ਵਿਹਲੀ ਨਹੀਂ ਹੈਗਾ ਜੀ। ਹਾਂ ਜੀ, ਕੰਮ ਕਾਰ ਵਾਲੇ ਖੇਤੀ ਵਾਲੇ ਬੰਦੇ
ਕੋਈ ਵਿਹਲੇ ਨਹੀਂ।
ਸਾਰੇ ਕੰਮ ਛੱਡ ਕੇ ਆਉਂਦੇ ਆ।
ਆ ਜੀ ਅਸੀਂ ਤਾਂ, ਉਹ ਇਕੱਲੇ ਇਕੱਲੇ ਬੰਦੇ ਆ ਜੀ, ਡੰਗਰ ਬੱਸਾ ਹੋਰ ਖੇਤੀਬਾੜੀ ਦਾ ਕੰਮ ਸਾਰਾ ਆਪ ਕਰਨਾ ਜੀ, ਸਾਰੇ ਆਪ ਕਰਨ ਵਾਲੇ ਆ ਜੀ। ਟਾਈਮ ਛੱਡ ਕੇ ਆਉਂਦੇ ਆ ਤਾਂ ਆਉਂਦੇ ਆ ਮਾੜਾ ਜਿਹਾ।
ਅੱਜ ਸਮਾਜ ਦੇ ਵਿੱਚ ਕਿੰਨਾ ਨੁਕਸਾਨ ਹੋ ਰਿਹਾ ਹੈ ਸਿਹਤ ਸਹੂਲਤਾਂ ਸਹੀ ਨਾ ਹੋਣ ਕਾਰਨ, ਕਿਤੇ ਨੁਕਸਾਨ ਹੁੰਦਾ ਦੇਖਦੇ ਹੋ?
ਪੂਰਾ ਹੀ ਨੁਕਸਾਨ ਹੋ ਰਿਹਾ ਜੀ, ਪਬਲਿਕ ਦਾ ਇਲਾਜ ਹੀ ਨਹੀਂ ਹੋ ਰਿਹਾ। ਬਹੁਤ ਬੰਦੇ ਇਲਾਜ ਕੰਨੀ ਤੜਫ ਰਹੇ ਨੇ ਜੀ, ਘਰੇ ਹੀ ਪਏ ਨੇ ਜੀ।
ਬਹੁਤ ਸਾਰੇ ਵਿਚਾਰੇ।
ਉਹ ਮਾੜੀ ਮੋਟੀ ਦਵਾਈ ਦਵੂਈ ਲੈ ਕੇ, ਦਾਰੂ ਬੀਜ ਲੈ ਕੇ ਆਪਦਾ ਕੰਮ ਚਲਾਈ ਜਾਂਦੇ। ਸਾਡੇ ਪਿੰਡੇ ਜੀ ਬਹੁਤ ਲੋਕ ਪਏ ਨੇ, ਅੰਦਰ ਹੀ ਪਏ ਨੇ।
ਕੋਈ ਮੈਸੇਜ ਸਮਾਜ ਨੂੰ ਦੇਣਾ ਚਾਹੁੰਦੇ ਹੋ ਲਾਸਟ?
ਸਮਾਜ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਆ ਜੀ ਵੀ ਸਾਡਾ ਸਾਥ ਦਿਓ ਜੀ, ਰਲ ਮਿਲ ਕੇ ਆਪਾਂ ਸਾਰੇ ਸਾਰਿਆਂ ਖਾਤਰ ਫਾਇਦਾ ਜੀ, ਇਲਾਕੇ ਖਾਤਰ ਫਾਇਦਾ ਜੀ, ਆਪਣੇ ਦੋਰਾਹੇ ਜਿਹੜਾ ਬਲਾਕ ਹੈ ਜੀ ਸਾਰੇ ਖਾਤਰ ਆਪਾਂ ਨੂੰ ਫਾਇਦਾ ਜੀ। ਸਾਰਿਆਂ ਨੂੰ, ਭੈਣ ਭਾਈਆਂ ਨੂੰ, ਆਪਣੇ ਗੁਆਂਢੀਆਂ ਨੂੰ, ਕਿਸੇ ਜਿਹੜੇ ਸਰਕਾਰ ਪ੍ਰਾਈਵੇਟ ਹਸਪੀਟਲਾਂ 'ਚ ਵਢਾਈ ਖਾਂਦੇ ਨੇ, ਉਹ ਨਾ ਵਢਾਈ ਹੋਵੇ ਜੀ। ਮਾੜਾ ਬੰਦਾ ਜੀ ਕੀ ਇਲਾਜ ਕਰਾ ਲੂ? ਕੋਈ ਇਲਾਜ ਨਹੀਂ ਕਰਾ ਸਕਦਾ ਮਾੜਾ ਬੰਦਾ ਜੀ। ਮਾੜੇ ਬੰਦੇ ਦਾ ਵੱਸ ਦਾ ਰੋਗ ਹੀ ਨਹੀਂ ਰਿਹਾ ਜੀ।
ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ।
ਸਾਡਾ ਵੀ ਧੰਨਵਾਦ, ਵਾਹਿਗੁਰੂ ਫਤਿਹ ਜੀ।